ਤੁਹਾਡਾ ਦਸ ਲੱਖ ਬੰਦੇ ਦਾ ਕਤਲ ਹੋਇਆ ਉੱਨੀ ਸੌ ਸੰਤਾਲੀ ਚ, ਤੇ ਤੁਹਾਡਾ ਉਹ 'ਚ ਕਸੂਰ ਵੀ ਕੋਈ ਨਹੀਂ ਸੀ। ਕਮਾਲ ਨਹੀਂ? ਤੁਹਾਡੇ ਤੇ ਦੋ- ਦੋਸ਼ ਲਾਇਆ ਜਾਂਦਾ ਹੈ ਵੀ ਇਹ ਜੀ ਖਾਲਿਸਤਾਨ ਮੰਗਦੇ ਆ। ਅਕਸਰ ਕਹਿੰਦੇ ਆ ਨਾ, ਕਿੰਨੀ ਚਿੰਤਾ। ਇਹਨੂੰ ਪੁੱਛੋ ਵੀ ਖਾਲਿਸਤਾਨ ਦਾ ਮਰਿਆ ਸੱਪ ਪਾਇਆ ਕਿਹਨੇ ਗਲ 'ਚ? ਇਤਿਹਾਸ ਪੜੋ। ਜਦੇ ਹਿੰਦੁਸਤਾਨ ਦੇ ਟੁਕੜੇ ਕੀਤੇ, ਉਦੋਂ ਕਿਸੇ ਸਿੱਖ ਨੇ ਕਰਾਇਆ? ਦੱਸ ਦਿਓ। ਦੇਸ਼ ਦੇ ਟੁਕੜੇ ਕਰਨ ਵਾਲੇ ਬੰਦਿਆਂ ਨੂੰ ਤਾਂ ਗੱਦੀਆਂ ਨਸੀਬ ਹੋਈਆਂ। ਜਿਨ੍ਹਾਂ ਨੇ ਦੇਸ਼ ਦੇ ਲਈ ਹਾਅ ਮਾਰੀ, ਉਹਨਾਂ ਦੇ ਦਸ ਲੱਖ ਬੰਦਾ ਮਾਸੂਮ ਮਾਰਿਆ, ਢਾਈ ਲੱਖ ਔਰਤ ਲੁੱਟੀ ਪੱਟੀ ਗਈ, ਇੱਕ ਕਰੋੜ ਬਿਆਸੀ ਬੰਦਾ ਇੱਕ ਕਰੋੜ ਬਿਆਸੀ ਲੱਖ ਬੰਦਾ ਉਜਾੜਿਆ ਗਿਆ। ਅਜੇ ਆਂਹਦੇ ਜੀ ਇਹ ਖਾਲਿਸਤਾਨ ਭਾਲਦੇ ਆ। ਕਮਾਲ ਨਹੀਂ? ਉਹਨਾਂ ਨੂੰ ਸਵਾਲ ਕਰੋ ਜਿਹੜੇ ਤੁਹਾਡੇ ਤੇ ਸਵਾਲ ਕਰਦੇ ਆ। ਉਹ ਤੁਸੀਂ ਤਾਂ ਕਰੋਗੇ ਜੇ ਤੁਸੀਂ ਪੜ੍ਹੋਗੇ। ਪੜ੍ਹਨਾ ਹੈ ਨਹੀਂ ਆਪਾਂ। ਪੰਜ ਵਜੇ ਹਨੇਰੀ ਪੈ ਜਾਂਦੀ ਹੈ, ਸ਼ਰਾਬ ਪੀਣੀ ਪੀਣੀ ਹੈ, ਸ਼ਰਾਬ ਲਾਜ਼ਮੀ ਪੀਂਦੇ ਆਪਾਂ, ਸਟੇਟਸ ਸਿੰਬਲ ਹੈ।